ਐਨਕ ਲਾ ਲਾ।
ਲਾ ਲਓ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ NAVDEEP DABRIKHANA। ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਆਏ ਆ। ਜਿਹੜਾ ਪਿਛਲੇ ਦਿਨੀ ਕੰਮ ਚੱਲ ਰਿਹਾ ਸੀ ਪਾਈਪਲਾਈਨ ਦਾ, ਵਾਟਰ ਵਰਕਸ ਗੋਬਿੰਦਗੜ੍ਹ ਦਬੜੀਖਾਨਾ ਦੀ ਇੱਕ ਨਵੀਂ ਪਾਈਪਲਾਈਨ ਪਈ ਆ। ਇਹ ਪਾਈਪਲਾਈਨ ਦੇ ਵਿੱਚ ਜਿਹੜਾ ਵਾਹਣਾਂ ਦਾ ਪਾਣੀ ਆ ਤੇ ਜਿਹੜਾ ਸਾਡੇ ਪਿੰਡ ਦੇ ਛੱਪੜ ਦਾ ਪਾਣੀ ਆ ਤੇ ਮੋਰਾਂ ਵਾਲੀ ਦੇ ਛੱਪੜ ਦਾ ਪਾਣੀ ਆ, ਹੋਰ ਕਈ ਬਾਰੀਆਂ ਜਿਹੜੀਆਂ ਫਾਲਤੂ ਬਾਰੀਆਂ, ਉਹ ਬਾਰੀਆਂ ਇਹ ਪਾਈਪਲਾਈਨ ਦੇ ਵਿੱਚ ਜਿਹੜਾ ਪਾਣੀ ਆਉਣਾ ਤੇ ਫੇਰ ਵੱਡੇ ਡੈੱਗ ਦੇ ਵਿੱਚ ਜਾਣਾ। ਪਾਈਪਲਾਈਨ ਦਾ ਕੰਮ ਕੰਪਲੀਟ ਹੋ ਚੁੱਕਿਆ, ਮੁਕੰਮਲ ਹੋ ਚੁੱਕਿਆ ਤੇ ਹੁਣ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਪਹੁੰਚ ਚੁੱਕੇ ਆ। ਉਹਨਾਂ ਦੇ ਨਾਲ ਪੰਚਾਇਤ ਮੈਂਬਰ ਸਾਡੇ ਰੁਪਿੰਦਰ ਸਿੰਘ ਜੀ ਰੂਪਾ ਢਿੱਲੋਂ ਤੇ ਨਾਲ ਸਾਡੇ ਤਲਵਿੰਦਰ ਸਿੰਘ ਜੀ ਢਿੱਲੋਂ ਸਾਹਿਬ ਪੰਚਾਇਤ ਮੈਂਬਰ ਆ ਗਏ ਨੇ। ਸਮੁੱਚੀ ਗ੍ਰਾਮ ਪੰਚਾਇਤ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਵਧੀਆ ਕੰਮ ਪਿੰਡ ਦੇ ਵਿਕਾਸ ਦੇ ਜਿਹੜੇ ਕਰਵਾ ਰਹੇ ਨੇ। ਤੇ ਅੱਜ ਇਹ ਪਾਈਪਲਾਈਨ ਦਾ ਉਦਘਾਟਨ ਕਰਾਂਗੇ, ਫੱਟਾ ਸਾਡੇ ਸਰਪੰਚ ਸਾਹਿਬ ਜੀ ਕੱਢਣਗੇ ਤੇ ਜਿਹੜਾ ਪਾਈਪਲਾਈਨ ਦੇ ਵਿੱਚ ਪਾਣੀ ਫਿਰ ਜਾਊਗਾ ਤੇ ਆਪਾਂ ਦਿਖਾਵਾਂਗੇ ਦਰਸ਼ਕ ਵੀਰੋ ਤੁਹਾਨੂੰ ਕਿੰਨਾ ਪਾਣੀ ਨਵੀਂ ਪਾਈਪਲਾਈਨ ਦੇ ਵਿੱਚ ਆ ਰਿਹਾ, ਕਿੰਨੇ ਇੰਚੀ ਆ ਰਿਹਾ। ਸੋ ਨਾਲ ਸਾਡੇ ਜਿਹੜੇ ਵਾਟਰ ਵਰਕਸ ਦੇ ਮੁਲਾਜ਼ਮ ਨੇ ਬਾਈ ਬਬਲ ਆਪਣਾ ਘੂੜੀਆਂ ਵਾਲਾ ਤੇ ਨਾਲ ਸਾਡਾ ਸਰਦੂਲ ਢਿੱਲੋਂ, ਇਹਨਾਂ ਸਾਡੇ ਮੁਲਾਜ਼ਮ ਵੀਰਾਂ ਦਾ ਵੀ ਆਪਾਂ ਧੰਨਵਾਦ ਕਰਦੇ ਹਾਂ, ਬਹੁਤ ਵਧੀਆ ਕੰਮ ਜਿਹੜਾ ਕਰ ਰਹੇ ਆ ਵਾਟਰ ਵਰਕਸ ਦੇ ਵਿੱਚ। ਜਿੰਨੇ ਹੋਰ ਪਤਵੰਤੇ ਸੱਜਣ ਆਏ ਆ ਉਹਨਾਂ ਦਾ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਅੱਗੇ ਆਪਾਂ ਮਿਲਦੇ ਹਾਂ ਸਰਪੰਚ ਸਾਹਿਬ ਦੇ ਨਾਲ। ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਦੱਸਿਓ ਰਾਏ ਕਮੈਂਟਾਂ ਦੇ ਵਿੱਚ ਕਿੱਦਾਂ ਦੇ ਕੰਮ ਹੋ ਰਹੇ ਆ, ਜਿਹੜੇ ਚੰਗੇ ਕੰਮ ਹੋ ਰਹੇ ਆ ਉਹਨਾਂ ਨੂੰ ਆਪਾਂ ਜਿਹੜਾ ਸ਼ਲਾਘਾ ਕਰਨੀ ਵੀ ਜ਼ਰੂਰੀ ਆ ਤੇ ਕਮੈਂਟਾਂ ਵਿੱਚ ਦੱਸਿਓ ਦੋਸਤੋ। ਮੈਂ ਤੁਹਾਡਾ NAVDEEP DABRIKHANA, ਧੰਨਵਾਦ। ਹਾਂਜੀ ਦੋਸਤੋ, ਆਓ ਆਪਾਂ ਹੁਣ ਮਿਲਦੇ ਹਾਂ ਸਰਪੰਚ ਹਰਦੀਪ ਸਿੰਘ ਢਿੱਲੋਂ ਸਾਹਿਬ ਨਾਲ, ਕਰਦੇ ਹਾਂ ਗੱਲਬਾਤ ਤੇ ਪਾਈਪਲਾਈਨ ਦਾ ਕਰਗੇ ਉਦਘਾਟਨ, ਫੱਟਾ ਕੱਢਣਗੇ ਪੰਚਾਇਤ ਵਾਲੇ ਸਾਡੇ ਭਰਾ ਸਰਪੰਚ ਸਾਹਿਬ ਤੇ ਨਾਲ ਮੁਲਾਜ਼ਮ ਵੀਰ ਸਾਰੇ ਪਹੁੰਚ ਚੁੱਕੇ ਆ। ਅੱਗੇ ਮਿਲਦੇ ਹਾਂ। ਹਾਂਜੀ ਦੋਸਤੋ, ਆਓ ਹੁਣ ਆਪਾਂ ਮਿਲਦੇ ਹਾਂ ਸਮੁੱਚੀ ਗ੍ਰਾਮ ਪੰਚਾਇਤ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦੇ ਸਾਡੇ ਸਰਪੰਚ ਸਾਹਿਬ ਬਾਈ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ, ਨਾਲ ਸਾਡੇ ਰੁਪਿੰਦਰ ਸਿੰਘ ਜੀ ਰੂਪਾ ਪੰਚਾਇਤ ਮੈਂਬਰ, ਨਾਲ ਤਲਵਿੰਦਰ ਢਿੱਲੋਂ ਪੰਚਾਇਤ ਮੈਂਬਰ ਤੇ ਨਾਲ ਸਾਡੇ ਬਾਬਾ ਮੰਦਰ ਸਿੰਘ ਜੀ ਪੰਚਾਇਤ ਮੈਂਬਰ, ਬੱਬੀ ਆਪਣਾ ਮੁਲਾਜ਼ਮ ਵਾਟਰ ਵਰਕਸ ਦੇ ਮੁਲਾਜ਼ਮ ਨੇ, ਨਾਲ ਸਰਦੂਲਾ ਤੇ ਹਰਗੋਬਿੰਦ ਸਿੰਘ ਮਮਣੀ, ਨਾਲ ਕੱਤਰ ਤੇ ਨਾਲ ਸਾਡੇ ਬਾਬਾ ਵਿੰਦਰ ਸਿੰਘ ਜੀ ਢਿੱਲੋਂ, ਜਲੰਧਰ ਸਿੰਘ ਜੀ, ਸਾਡੇ ਸਾਰੇ ਸਤਿਕਾਰਯੋਗ ਨੇ। ਅੱਜ ਜਿਹੜਾ ਆਪਾਂ ਪਾਈਪਲਾਈਨ ਦਾ ਉਦਘਾਟਨ ਸਰਪੰਚ ਸਾਹਿਬ ਤੋਂ ਕਰਵਾਉਣਾ। ਸੋ ਸਰਪੰਚ ਸਾਹਿਬ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ, ਜਿਹੜੇ ਤੁਸੀਂ ਵਧੀਆ ਕੰਮ ਜਿਹੜੇ ਪਿੰਡ ਦੇ ਕਰਵਾ ਰਹੇ ਹੋ ਗੋਬਿੰਦਗੜ੍ਹ ਦਬੜੀਖਾਨਾ ਦੇ।
ਧੰਨਵਾਦ ਜੀ।
ਸਰਪੰਚ ਸਾਹਿਬ, ਫਿਰ ਇਹ ਕਿੰਨੇ ਕੁ ਦਿਨਾਂ 'ਚ ਹੋ ਗਿਆ ਮੁਕੰਮਲ ਕੰਮ?
ਇਹ 4 ਦਿਨਾਂ 'ਚ ਮੁਕੰਮਲ ਕਰਤਾ ਜੀ ਆਪਾਂ।
ਠੀਕ ਹੈ ਜੀ, ਤੇ ਪੂਰੀ ਗਾਰੰਟੀ ਲਈ ਹੈ ਜੀ ਮਿਸਤਰੀ ਨੇ?
ਹਾਂਜੀ।
ਵੀ ਓਕੇ, ਪਰ ਵਧੀਆ ਚੱਲੂ ਕੰਮ ਇਹ?
ਹਾਂਜੀ।
ਜਿਹੜੀ ਕਿਉਂਕਿ ਪਹਿਲਾਂ ਪਾਈਪਲਾਈਨ ਪਈ ਹੋਈ ਸੀ, ਉਹਦਾ ਤੁਹਾਨੂੰ ਪਤਾ ਵੀ ਤੁਸੀਂ ਉਹ ਵੀ ਜਦੋਂ ਬਲੌਕ ਹੋ ਗਈ ਸੀ, ਉਹਦੇ ਵਿੱਚ ਵੀ ਤੁਸੀਂ ਬਹੁਤ ਵਧੀਆ ਸੇਵਾਵਾਂ ਦਿੱਤੀਆਂ ਸੀ, ਜਿਹੜਾ ਉਹਦਾ ਕੰਮ ਕਰਵਾਇਆ ਸੀ, ਪਰ ਉਹ ਥੋੜ੍ਹਾ ਜਿਹਾ ਤੁਹਾਨੂੰ ਪਤਾ ਵੀ ਜ਼ਿਆਦਾ ਕੰਮ ਵੀਰ ਗਿਆ ਸੀ, ਪਰ ਜਿੰਨਾ ਵੀ ਉਹ ਕੰਮ ਹੋਇਆ ਵਧੀਆ ਕਰਵਾਇਆ। ਤੇ ਹੁਣ ਇਹ ਵੱਡੀ ਪਾਈਪਲਾਈਨ ਪਈ ਹੈਗੀ, ਇਹਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ?
ਨਹੀਂ, ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਤੇ ਸਰਪੰਚ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਮੁੱਚੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦਬੜੀਖਾਨਾ ਦਾ।
Thank you ਜੀ, ਧੰਨਵਾਦ ਜੀ।
ਤੇ ਆਓ ਫਿਰ ਆਪਾਂ ਹੁਣ ਕਰੀਏ ਫੱਟਾ ਕੱਢ ਕੇ ਤੇ ਕਰੀਏ ਉਦਘਾਟਨ ਆਪਾਂ ਪਾਈਪਲਾਈਨ ਦਾ। ਆਓ ਜੀ ਸਾਡੇ ਸਰਦੂਲ ਸਿੰਘ ਮੁਲਾਜ਼ਮ,
ਪਰਲੇ ਪਾਸੇ ਹੋ ਜਾਂਦਾ ਹਰਦੀਪ ਦਾ, ਐ ਨੂੰ ਮੂੰਹ ਕਰ ਲੈਣਾ।
ਇੱਧਰ ਨੂੰ ਮੂੰਹ ਕਰ ਲਿਓ ਜੀ ਤੁਸੀਂ, ਇੱਧਰਲੀ ਸਾਈਡ ਆਇਓ ਸਰਪੰਚ ਸਾਹਿਬ। ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ, ਥੋੜ੍ਹਾ ਜਿਹਾ ਸਾਹਮਣੇ ਦੇਖਿਓ ਜੀ, ਉਦਘਾਟਨ ਜਿਹੜਾ ਕਰ ਰਹੇ ਨੇ ਪਾਈਪਲਾਈਨ, ਜਿਹੜੀ ਨਵੀਂ ਪਾਈਪਲਾਈਨ ਪਈ ਆ ਗੋਬਿੰਦਗੜ੍ਹ ਦਬੜੀਖਾਨਾ ਦੇ ਵਾਟਰ ਵਰਕਸ ਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਿਚਾਰਾ ਤਾਂ ਬਲੌਗ ਬਣਾ ਰਿਹਾ ਮੈਂ।
ਲਓ ਜੀ, ਕਿਉਂਕਿ ਦੋਸਤੋ ਅੱਗੇ ਜਿਹੜਾ ਸੀਜ਼ਨ ਆ ਰਿਹਾ ਗਰਮੀ ਦਾ, ਗਰਮੀ ਦੇ ਵਿੱਚ ਤੁਹਾਨੂੰ ਪਤਾ ਵੀ ਪਾਣੀ ਦੀ ਵੱਧ ਤੋਂ ਵੱਧ ਲੋੜ ਹੁੰਦੀ ਆ। ਜਿਹੜੀ ਪਾਈਪਲਾਈਨ ਪਹਿਲਾਂ ਪਈ ਹੋਈ ਸੀ ਉਹ ਥੋੜ੍ਹੀ ਬਲੌਕ ਸੀਗੀ, ਤੇ ਇਸੇ ਕਰਕੇ ਨਵੀਂ ਪਾਈਪਲਾਈਨ ਜਿਹੜੀ ਪਾਈ ਆ ਗਈ ਗੋਬਿੰਦਗੜ੍ਹ ਦਬੜੀਖਾਨਾ ਦੇ ਵਾਟਰ ਵਰਕਸ ਨੂੰ। ਤੇ ਇਹ ਹੁਣ ਪਾਈਪਲਾਈਨ ਪੈਣ ਦੇ ਨਾਲ ਸਾਨੂੰ ਜਿਹੜਾ ਪਾਣੀ ਦਾ ਵਧੀਆ ਜਿਹੜਾ ਫੁੱਲ ਫਾਇਦਾ ਹੋ ਗਿਆ, ਤੇ ਡੇਲੀ ਜਿਹੜੀ ਟੂਟੀ ਆਉਣੀ ਹੈਗੀ। ਤੇ ਜੇ ਪਾਣੀ ਮੰਨ ਲਓ ਫੁੱਲ ਹੀ ਰਿਹਾ ਫਿਰ ਦਿਨ ਦੇ ਵਿੱਚ ਦੋ ਵਾਰੀ ਵੀ ਟੂਟੀ ਜਿਹੜੀ ਆ ਸਕਦੀ ਆ। ਸੋ ਤਹਿ ਦਿਲੋਂ ਧੰਨਵਾਦ ਆ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ, ਸਾਡੇ ਗੋਬਿੰਦਗੜ੍ਹ ਦਬੜੀਖਾਨਾ ਦੇ ਸਰਪੰਚ ਸਾਹਿਬ। ਤੇ ਸਰਪੰਚ ਸਾਹਿਬ, ਅੱਗੇ ਫਿਰ ਹੋਰ ਜਿਹੜੇ ਕੰਮਕਾਰ ਪਿੰਡ ਦੇ ਤੁਸੀਂ ਅੱਡਾ ਰੂੜੀ ਦਾ ਵੀ ਕਰਵਾ ਚੁੱਕੇ ਹੋ, ਤੇ ਉਹਨਾਂ ਵੀ ਆਪਾਂ ਜਿਹੜਾ ਉਦਘਾਟਨ ਜਿਹੜਾ ਕਰਨਾ ਉਹ ਕਿੰਨੇ ਕੁ ਦਿਨਾਂ ਤਾਈਂ ਹੋਊਗਾ?
ਬਸ ਉਹ ਹੀ ਤਿਆਰ ਹੈ ਤੇ ਆਪਣਾ ਖਾਲੇ ਦਾ ਕੰਮ ਚੱਲ ਰਿਹਾ, ਉਹ 2-4 ਦਿਨਾਂ 'ਚ ਉਹ ਵੀ ਮੁਕੰਮਲ ਹੋ ਜਾਊਗਾ।
ਠੀਕ ਹੈ ਜੀ। ਤੇ ਜਿਹੜੀ ਆਪਣੀ ਇੱਕ ਲੈਬ ਆਪਣਾ ਸੌਰੀ ਆਂਗਣਵਾੜੀ ਦਾ ਚੱਲ ਰਿਹਾ ਸੀ।
ਆਂਗਣਵਾੜੀ ਦਾ ਹੁਣ ਉਹਦਾ ਟੂਲਾ ਹੁਣ ਕੱਢਿਆ ਤੇ ਇਹ ਤੋਂ ਬਾਅਦ ਉਹਦੀ ਪਲਾਸਟਰ ਦਾ ਕੰਮ ਸ਼ੁਰੂ ਹੋਊਗਾ ਜੀ।
ਠੀਕ। ਸਰਪੰਚ ਸਾਹਿਬ, ਅੱਗੇ ਹੋਰ ਆਉਣ ਵਾਲੇ ਸਮੇਂ 'ਚ ਕਿਹੜੇ ਕਿਹੜੇ ਕੰਮ ਹੋਰ ਜਿਹੜੇ ਨਵੇਂ?
ਹੋਰ ਆਪਣੇ ਇੱਕ ਤਾਂ ਜਿਹੜੇ ਸੜਕ ਬਣਾਉਣੀ ਹੈਗੀ ਛੱਪੜ ਦੇ ਉੱਪਰ ਦੀ, ਉਹਦਾ ਕੰਮ ਸ਼ੁਰੂ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹੋਰ ਜਿਵੇਂ ਕੋਈ ਗ੍ਰਾਂਟ ਆਊਗੀ ਉਸ ਹਿਸਾਬ ਨਾਲ ਆਪਾਂ ਕੰਮ
ਠੀਕ ਹੈ ਜੀ। ਸੋ ਥੋੜ੍ਹਾ ਜਿਹਾ MLA ਨੂੰ ਖਿੱਚ ਕੇ ਰੱਖੋ ਜੀ, ਗ੍ਰਾਂਟਾਂ ਗਰੂੰਟਾਂ ਫੁੱਲ ਲਓ ਤੇ ਕਿਹੜੇ ਆਪਾਂ ਜਿਹੜੇ ਕੰਮ ਵਧੀਆ ਕਰਵਾ ਸਕੀਏ ਗੋਬਿੰਦਗੜ੍ਹ ਦਬੜੀਖਾਨਾ ਪਿੰਡ ਦੇ। ਸੋ ਗੋਬਿੰਦਗੜ੍ਹ ਦਬੜੀਖਾਨਾ ਜਿਹੜਾ ਪਿੰਡ ਆ ਜੀ, ਚੰਡੀਗੜ੍ਹ ਦੇ ਨਕਸ਼ੇ 'ਤੇ ਬਣਿਆ ਹੋਇਆ ਪਿੰਡ ਆ। ਸੋ ਹਰ ਇੱਕ ਗਲੀ ਜਿਹੜੀ 32 ਫੁੱਟ ਚੌੜੀ ਆ ਤੇ ਬਹੁਤ ਵਧੀਆ ਜਿਹੜਾ ਮਾਹੌਲ ਪਿੰਡ ਦਾ ਗਾ, ਭਾਈਚਾਰੇ ਦਾ ਜਿਹੜਾ ਏਕਾ ਬਣਿਆ ਹੋਇਆ ਢਿੱਲੋਂ ਭਾਈਚਾਰੇ ਦਾ। ਐਤਕੀ ਸਰਬਸੰਮਤੀ ਦੇ ਨਾਲ ਜਿਹੜੀ ਪੰਚਾਇਤ ਚੁਣੀ ਗਈ ਆ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦੀ।
ਇੱਥੇ ਮਤਲਬ ਜਿਹੜੀ ਆਪਾਂ ਫੁੱਲਵਾੜੀ ਲਾਉਣੇ ਆ ਇੱਥੇ ਸਾਰੀ, ਉਹ ਬਾਰਡਰ ਵਾਸਤਾ ਕਰ।
ਠੀਕ ਹੈ ਜੀ। ਸੋ ਸਰਪੰਚ ਸਾਹਿਬ, ਸੱਚ ਇੱਕ ਇਹ ਜਿਹੜੀ ਆਪਣੀ ਜਾ ਰਹੀ ਹੈਗੀ ਆਪਣੀ ਇਹ ਸੜਕ ਇੱਧਰ ਨੂੰ, ਇਹ ਕੱਚੀ ਆ ਹੁਣ, ਤੇ ਇਹਨੂੰ ਵੀ ਪੱਕੀ ਕਰਵਾਉਣ ਦਾ ਕੋਈ ਹੈ?
ਇਹਦਾ ਵੀ ਆਪਾਂ ਮਤਾ ਪਾਇਆ ਹੋਇਆ MP ਜੀ ਸਾਹਿਬ ਨੂੰ ਲਿਖ ਕੇ ਦਿੱਤਾ ਹੋਇਆ,
ਮਤਾ ਪਾਇਆ ਵਾ, ਪੱਕੀ ਕਰਾਵਾਂਗੇ ਤੇ ਪਾਸੇ ਦਾ ਫੁੱਲਵਾੜੀ ਲਾ ਕੇ
ਠੀਕ ਹੈ ਜੀ।
ਇਹਦੇ ਇੰਟਰਲੋਕ ਲਵਾ ਦਾਂਗੇ ਇਹਦੇ।
ਚੱਲਾਂਗੇ ਬਾਰਡਰ ਵਾਸਤਾ ਕਰ।
ਠੀਕ ਹੈ ਜੀ।
ਓਏ ਆ ਜਾਓ।
ਸੋ ਇਧਰਲੇ ਪਾਸੇ ਇੱਕ ਖਾਲੇ ਦੀ ਵੀ ਮੈਨੂੰ ਲੱਗਦਾ ਵੀ ਜ਼ਰੂਰਤ ਹੈ ਹਨਾ?
ਇਹਦਾ ਰੀਚਾਰਜ ਪੁਆਇੰਟ ਨਹੀਂ ਆਪਣਾ ਇੱਥੇ, ਇਹਦੇ ਵਾਸਤੇ ਜਾ ਰਿਹਾ ਖਾਲਾ ਇਹ।
ਹਾਂਜੀ ਹਾਂਜੀ। ਠੀਕ ਹੈ ਜੀ।
ਸੋ ਇਹ ਜਿਹੜਾ ਮੰਨ ਲਓ ਖਾਲਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕੱਚਾ ਗਾ ਇਹ ਪੱਕਾ ਹੋਊਗਾ ਤੇ ਆਹ ਜਿਹੜੀ ਇੱਥੇ ਜਿੱਦਾਂ ਵੀ ਇੰਟਰਲੋਕ ਲੱਗੀ ਜਾਂ ਦੂਜੀ ਬੱਜਰੀ ਵਾਲੀ ਸੜਕ ਬਣੂਗੀ, ਜਿੱਦਾਂ ਵੀ ਹੋਊਗਾ ਗ੍ਰਾਂਟ ਦੇ ਹਿਸਾਬ ਨਾਲ ਜਿਹੜਾ ਸਰਪੰਚ ਸਾਹਿਬ ਕਹਿੰਦੇ ਵੀ ਇਹ ਵੀ ਆਪਾਂ ਕੰਮ ਕਰਵਾਵਾਂਗੇ ਤੇ ਆਸੇ-ਪਾਸੇ ਜਿਹੜੇ ਬੂਟੇ ਲਾ ਕੇ ਵਧੀਆ ਜਿਹੜਾ ਇੱਕ ਮਾਹੌਲ ਬਣਾ ਦੇਣਾ
ਫੁੱਲਾਂ ਵਾਲੇ ਲਿਆਵਾਂਗੇ ਬੂਝੇ, ਬਹੁਤ ਵਧੀਆ ਫੁੱਲਾਂ ਵਾਲੇ ਬੂਝੇ ਲਾਉਣੇ ਆ।
ਫੁੱਲਾਂ ਵਾਲੇ। ਸਾਡੇ ਬਾਬਾ ਮੰਦਰ ਸਿੰਘ ਜੀ, ਸੋ ਧੰਨਵਾਦ ਸਮੁੱਚੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦਬੜੀਖਾਨਾ ਦਾ।
ਉਹ ਵਾਟਰ ਬਾਕਸ ਤੱਕ। ਹਾਂਜੀ।
ਸੋ ਇਹ ਜਿਹੜਾ ਆਉਣ ਵਾਲੇ ਕੁਝ ਸਮੇਂ ਤੱਕ ਜਿਹੜਾ ਹੁਣ ਤੁਸੀਂ ਆਹ ਨਜ਼ਾਰਾ ਦੇਖ ਰਹੇ ਹੋ ਤੇ ਆਉਣ ਵਾਲੇ ਕੁਝ ਸਮੇਂ ਤੱਕ ਇੱਥੇ ਨਜ਼ਾਰਾ ਵੱਖਰਾ ਆਉਣਾ ਵਾਟਰ ਵਰਕਸ ਗੋਬਿੰਦਗੜ੍ਹ ਦਬੜੀਖਾਨਾ ਦਾ, ਕਿਉਂਕਿ ਹੋਰ ਜਿਹੜਾ ਇਹ ਕੱਚੀ ਸੜਕ ਦਾ ਜਿਹੜਾ ਵਿਕਾਸ ਹੋਣਾ, ਪੱਕੀ ਹੋ ਜਾਣੀ, ਆਸੇ-ਪਾਸੇ ਬੂਟੇ ਲੱਗ ਜਾਣੇ ਆ, ਵਧੀਆ ਕੰਮਕਾਰ। ਸਰਦੂਲ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਅੱਜ ਫਿਰ ਉਦਘਾਟਨ ਜੀ?
ਅਸੀਂ ਕਹਿੰਦੇ ਬਹੁਤ ਵਧੀਆ ਕੰਮ ਕੀਤਾ ਜੀ ਸਰਪੰਚ ਸਾਹਿਬ ਨੇ। ਮਹਾਰਾਜ ਨੂੰ ਚੜ੍ਹਦੀ ਕਲਾ ਰੱਖੇ ਤੇ ਇਸੇ ਤਰ੍ਹਾਂ ਹੀ ਕੰਮ ਕਰਦੇ ਰਹਿਣ।
ਧੰਨਵਾਦ। ਸੋ ਸਲਾਹਤਾ ਹੋਣੀ ਚਾਹੀਦੀ ਆ ਜਦੋਂ ਚੰਗੇ ਕੰਮ ਹੁੰਦੇ ਆ। ਸੋ ਬਹੁਤ ਵਧੀਆ ਕੰਮ ਸਰਪੰਚ ਸਾਹਿਬ ਕਰਵਾ ਰਹੇ ਨੇ। ਸੋ ਆਓ ਅੱਗੇ ਆਪਾਂ ਮਿਲਦੇ ਹਾਂ, ਦੇਖਦੇ ਹਾਂ ਕਿੰਨਾ ਪਾਣੀ ਆ ਰਿਹਾ ਮੋਗੀ 'ਚ। ਹਾਂਜੀ ਦੋਸਤੋ, ਹੁਣ ਆਪਾਂ ਆ ਚੁੱਕੇ ਹਾਂ ਵੱਡੇ ਡਿੱਗ ਦੇ ਕੋਲ। ਸਮੁੱਚੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦਬੜੀਖਾਨਾ ਦੇ ਸਰਪੰਚ ਸਾਹਿਬ ਵੀ ਪਹੁੰਚ ਚੁੱਕੇ ਆ, ਨਾਲ ਮੈਂਬਰ ਸਾਹਿਬ ਆ ਗਏ ਆ। ਸੋ ਪਾਣੀ ਦਾ ਵਾਕਈ ਫਰਕ ਪਿਆ ਦੋਸਤੋ, ਦੇਖੋ ਪਾਣੀ ਜਿਹੜਾ ਅੱਗੇ ਨਾਲੋਂ ਕੁਛ ਵਧਿਆ ਹੋਇਆ ਤੇ ਜਿਵੇਂ ਜਿਵੇਂ ਪਾਣੀ ਅੱਗੋਂ ਪ੍ਰੈਸ਼ਰ ਨਾਲ ਆਊਗਾ ਤੇ ਹੋਰ ਪਾਣੀ ਵੱਧ ਜਾਣਾ। ਤੇ ਤੁਹਾਨੂੰ ਜਿਹੜੀ ਦੂਜੀ ਮੋਗੀ ਉਹ ਵੀ ਦਿਖਾਵਾਂਗੇ, ਉਹਦੇ 'ਚ ਪਾਣੀ ਥੋੜ੍ਹਾ ਘੱਟ ਆਉਂਦਾ। ਸੋ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਮੁੱਚੀ ਗ੍ਰਾਮ ਪੰਚਾਇਤ ਪਿੰਡ ਗੋਬਿੰਦਗੜ੍ਹ ਦਬੜੀਖਾਨਾ ਦਾ। ਸਾਡੇ ਜਿਹੜੇ ਅੱਜ ਮੈਂਬਰ ਕੁਝ ਕੰਮਾਂ ਕਾਰਨ ਨਹੀਂ ਆ ਸਕੇ, ਉਹਨਾਂ ਦਾ ਵੀ ਧੰਨਵਾਦ ਆ, ਕਿਉਂਕਿ ਕਈ ਘਰਾਂ ਦੇ ਕੰਮ ਵੀ ਜ਼ਰੂਰੀ ਹੁੰਦੇ ਆ। ਸੋ ਸਾਡੇ ਨਛੱਤਰ ਸਿੰਘ ਜੀ ਪੁੱਲਾ ਜਥੇਦਾਰ ਸਾਹਿਬ ਪੰਚਾਇਤ ਮੈਂਬਰ, ਨਾਲ ਬੂਟਾ ਸਿੰਘ ਜੀ ਢਿੱਲੋਂ ਪੰਚਾਇਤ ਮੈਂਬਰ, ਸਤਪਾਲ ਸਿੰਘ ਜੀ ਢਿੱਲੋਂ ਸਾਡੇ ਪੰਚਾਇਤ ਮੈਂਬਰ ਤੇ ਮੱਲ ਸਿੰਘ ਜੀ ਢਿੱਲੋਂ ਪੰਚਾਇਤ ਮੈਂਬਰ। ਧੰਨਵਾਦ ਆ ਸਮੁੱਚੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦਬੜੀਖਾਨਾ, ਰੁਪਿੰਦਰ ਸਿੰਘ ਜੀ ਢਿੱਲੋਂ ਸਾਡੇ ਤੇ ਨਾਲ ਬਾਬਾ ਮੰਦਰ ਸਿੰਘ ਜੀ ਢਿੱਲੋਂ ਤੇ ਤਲਵਿੰਦਰ ਸਿੰਘ ਜੀ ਢਿੱਲੋਂ ਪੰਚਾਇਤ ਮੈਂਬਰ ਤੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਰਲ ਮਿਲ ਕੇ ਜਿਹੜੀ ਸਾਡੀ ਪੰਚਾਇਤ ਕੰਮ ਕਰਵਾ ਰਹੀ ਆ। ਤੇ ਨਾਲ ਸਾਡੇ ਸੈਕਟਰੀ ਬਲਰਾਜ ਕੁਮਾਰ ਜੀ ਦਾ ਧੰਨਵਾਦ ਆ, ਉਹ ਵੀ ਬਹੁਤ ਵਧੀਆ ਸਾਨੂੰ ਜਿਹੜਾ ਸਹਿਯੋਗ ਦੇ ਰਹੇ ਨੇ ਪਿੰਡ ਦੇ ਕੰਮਾਂ ਕਾਰਾਂ ਦੇ ਵਿੱਚ। ਵਧੀਆ ਜਿਹੜੇ ਕੰਮ ਸਾਡੇ ਸੈਕਟਰੀ ਸਾਹਿਬ ਦੇ ਸਹਿਯੋਗ ਦੇ ਨਾਲ ਵੀ ਹੋ ਰਹੇ ਆ, ਤਹਿ ਦਿਲੋਂ ਧੰਨਵਾਦ ਆ। MLA Amolak Singh ji Aam Aadmi party ਦੇ ਸਾਡੇ ਹਲਕਾ ਜੈਤੋ ਦੇ MLA ਸਾਹਿਬ ਨੇ, ਵੱਡਾ ਜਿਹੜਾ ਸਹਿਯੋਗ ਆ, ਵੱਡੀਆਂ ਗ੍ਰਾਂਟਾਂ ਜਿਹੜੀਆਂ ਸਾਡੇ MLA ਸਾਹਿਬ ਦੇ ਵੱਲੋਂ ਗੋਬਿੰਦਗੜ੍ਹ ਦਬੜੀਖਾਨਾ ਨੂੰ ਜਿਹੜੀਆਂ ਆ ਰਹੀਆਂ। ਸੋ ਤਹਿ ਦਿਲੋਂ ਧੰਨਵਾਦ ਆ ਸਮੁੱਚੀ ਆਮ ਆਦਮੀ ਪਾਰਟੀ ਦੇ ਸਾਡੇ MLA ਸਾਹਿਬ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਧੰਨਵਾਦ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਹਿ ਦਿਲੋਂ ਧੰਨਵਾਦ ਆ। ਪਾਣੀ ਦਾ ਵਾਕਈ ਫਰਕ ਪੈ ਗਿਆ ਤੇ ਤੁਹਾਨੂੰ ਛੋਟੀ ਮੋਗੀ ਵੀ ਦਿਖਾਉਣੇ ਆਗੇ, ਉਹਦਾ ਥੋੜ੍ਹਾ ਪਾਣੀ ਜਿਹੜਾ ਘੱਟ ਆ ਰਿਹਾ। ਉਹ ਪੁਰਾਣੀ ਜਿਹੜੀ ਜਦੋਂ ਵਾਟਰ ਵਰਕਸ ਬਣਿਆ ਸੀ ਉਦੋਂ ਦੀ ਮੋਗੀ ਆ ਉਹ। ਸੋ ਪਹਿਲਾਂ ਜਦੋਂ ਬਣਿਆ ਉਦੋਂ ਪਾਣੀ ਫੁੱਲ ਆਉਂਦਾ ਸੀ, ਮੁੜ ਕੇ ਬਲੋਕ ਦੇ ਹੋ ਗਈ ਸੀ। ਤੇ ਆਓ ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਆਹ ਪਾਣੀ ਦਾ ਵਾਕਈ ਫਰਕ ਪਿਆ ਤੇ ਹੋਰ ਪ੍ਰੈਸ਼ਰ ਨਾਲ ਪਾਣੀ ਅੱਗੋਂ ਆ ਰਿਹਾ ਗਿਆ, ਪਿੱਛੋਂ ਆ ਰਿਹਾ ਤੇ ਜਿਹੜਾ ਪਾਣੀ ਹੋਰ ਵੱਧ ਜਾਣਾ।
ਲਓ ਜੀ, ਦੇਖੋ ਵਾਕਈ ਪਾਣੀ ਦਾ ਫਰਕ ਤਾਂ ਪੈ ਗਿਆ, ਵੱਧ ਗਿਆ ਅੱਗੇ ਨਾਲੋਂ ਹਨਾ, ਹੋਰ ਪਾਣੀ ਵੱਧ ਜਾਣਾ। ਪੁਰਾਣੀ ਉਧਰ ਜਿਹੜੀ ਪਹਿਲਾਂ ਵਾਲੀ ਆ ਮੋਗੀ, ਉਹ ਵੀ ਦੇਖੋ ਜੀ, ਆਹ ਮੋਗੀ ਆ, ਥੋੜਾ ਨੇੜੇ ਜਾ ਕੇ ਆਪਾਂ ਬਣਾਵਾਂਗੇ, ਉਹਦਾ ਪਾਣੀ ਥੋੜਾ ਘੱਟ ਆ ਰਿਹਾ। ਸੋ ਡੈੱਗ ਬਹੁਤ ਵੱਡਾ ਆਪਣਾ ਸੁੱਖ ਨਾਲ, ਤੇ ਪਾਣੀ ਦੀ ਤੁਹਾਨੂੰ ਪਤਾ ਗਰਮੀਆਂ 'ਚ ਵੱਧ ਲੋੜ ਹੁੰਦੀ ਆ। ਤੇ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਜੋ ਵਧੀਆ ਕੰਮ ਕਰਵਾ ਰਹੇ ਨੇ ਗੋਬਿੰਦਗੜ੍ਹ ਦਬੜੀਖਾਨਾ ਦੀ, ਤਹਿ ਦਿਲੋਂ ਧੰਨਵਾਦ ਆ। ਇੱਧਰ ਦੀ ਇਹ ਪਾਈਪਲਾਈਨ ਪਾਈ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੜਕ ਦਾ ਨਜ਼ਾਰਾ ਵੀ ਵੱਖਰਾ ਹੀ ਹੋਣਾ। ਹਰਗੋਬਿੰਦ ਸਿੰਘ ਜੀ ਢਿੱਲੋਂ ਸਾਹਿਬ ਵੀ ਅੱਜ ਪਹੁੰਚੇ ਹੋਏ ਆ। ਸੋ ਵਿਚਾਰ ਵਟਾਂਦਰੇ ਵੀ ਹੋ ਰਹੇ ਹੈਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੁਝ ਕਰਨਾ। ਸਰਪੰਚ ਸਾਹਿਬ ਸਾਡੇ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਦੇ ਨਾਲ ਗ੍ਰਾਮ ਪੰਚਾਇਤ ਦੇ ਨਾਲ ਪਿੰਡ ਦੇ ਪਤਵੰਤੇ ਸੱਜਣ ਵਿਚਾਰ ਵਟਾਂਦਰੇ ਹੋ ਰਹੇ ਆ। ਸੋ ਇਦਾਂ ਦੀਆਂ ਜਿਹੜੀਆਂ ਵਿਚਾਰਾਂ ਹੋਣੀਆਂ ਜ਼ਰੂਰੀ ਆ ਪਿੰਡ ਦੇ ਵਿਕਾਸ ਦੇ ਲਈ। ਆਹ ਦੋਸਤੋ ਆਪਣੀ ਉਹ ਪੁਰਾਣੀ ਮੋਗੀ ਹੈਗੀ ਜਿਹੜਾ ਪਹਿਲਾਂ ਜਦੋਂ ਵਾਟਰ ਵਰਕਸ ਬਣਿਆ। ਸੋ ਇਹ ਪਾਈਪ ਨਾ ਜਿਹੜੀ ਬਲੌਕ ਹੋ ਚੁੱਕੀ ਆ, ਬਲੌਕ ਹੋ ਗਈ ਆ। ਇਹ ਸਰਪੰਚ ਸਾਹਿਬ ਨੇ ਜਦੋਂ ਸਰਪੰਚ ਨਹੀਂ ਬਣੇ ਸੀ ਉਦੋਂ ਪਹਿਲਾਂ ਜਿਹੜਾ ਇਹਦੀ ਸਫਾਈ ਕਰਵਾਈ ਸੀ ਧੁਰ ਤੋਂ ਲੈ ਕੇ ਪਾਈਪਲਾਈਨ ਦੀ, ਡਿੱਗੀਆਂ ਵੀ ਸਾਫ਼ ਕਰਾਈਆਂ ਸੀ। ਪਰ ਤੁਹਾਨੂੰ ਪਤਾ ਵੀ ਚਿਰ ਜ਼ਿਆਦਾ ਹੋ ਗਿਆ ਤੇ ਫਿਰ ਕੇਰਾਂ ਪਾਣੀ ਵੱਧ ਗਿਆ ਸੀ, ਫਿਰ ਉਹੀ ਕੰਮ ਹੋ ਗਿਆ ਸੀ, ਕਿਉਂਕਿ ਦਰਖਤ ਲੱਗੇ ਹੋਏ ਆ, ਤਣੇ ਤੁਣੇ ਵਿੱਚ ਆ ਗਏ ਪਾਈਪਾਂ ਦੇ, ਫਸ ਗਿਆ ਕੰਮ। ਤੇ ਫਿਰ ਆਹ ਪਾਈਪਲਾਈਨ ਹੁਣ ਨਵੀਂ ਆਪਾਂ ਜਿਹੜੀ ਪਵਾਈ ਆ, ਇਹਦਾ ਪਾਣੀ ਬਹੁਤ ਵਧੀਆ ਆਪਾਂ ਦੇਖ ਰਹੇ ਹਾਂ ਵੀ ਆ ਰਿਹਾ। ਤੇ ਜਿਹੜੀ ਇਹ ਪੁਰਾਣੀ ਆਪਣੀ ਪਾਈਪਲਾਈਨ ਆ, ਇਹਦਾ ਵੀ ਕਹਿੰਦੇ ਆਗੇ ਆਪਾਂ MLA ਸਾਹਿਬ ਨੂੰ ਵੀ ਇਹ ਵੀ ਨਵੀਂ ਪਵਾਈ ਜਾਵੇ, ਗੱਲਬਾਤ ਇਹਦੀ ਵੀ ਸੈੱਟ ਹੋਵੇ। ਸੋ ਪਾਣੀ ਦੀ ਜਿਹੜੀ ਘਾਟ ਨਹੀਂ ਹੋਊਗੀ। ਇਹ ਵਾਟਰ ਵਰਕਸ ਜੀ ਗੋਬਿੰਦਗੜ੍ਹ ਦਬੜੀਖਾਨਾ ਦਾ, ਇੱਥੋਂ ਪੰਜ ਪਿੰਡ ਪਾਣੀ ਲੈ ਕੇ ਜਾਂਦੇ ਆ। ਵਾੜਾ ਭਾਈ ਕਾ ਹੋ ਗਿਆ, ਕੋਠੇ ਮੈਲੜ, ਕੋਠੇ ਬੰਬੀਹ ਵਾਲੇ, ਫਤਿਹਗੜ੍ਹ ਦਬੜੀਖਾਨਾ ਹੋ ਗਿਆ। ਸੋ ਆਸੇ-ਪਾਸੇ ਦੇ ਪਿੰਡ ਜਿਹੜੇ ਇੱਥੋਂ ਪਾਣੀ ਲੈ ਕੇ ਜਾਂਦੇ ਆ। ਸੋ ਵਧੀਆ ਵਾਟਰ ਵਰਕਸ ਚਲਾ ਰਹੇ ਆ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ, ਗੋਬਿੰਦਗੜ੍ਹ ਦਬੜੀਖਾਨਾ ਦੇ ਸਰਪੰਚ ਨੇ। ਸੋ ਧੰਨਵਾਦ ਹੈ ਸਾਡੀ ਸਮੁੱਚੀ ਗ੍ਰਾਮ ਪੰਚਾਇਤ ਗੋਬਿੰਦਗੜ੍ਹ ਦਬੜੀਖਾਨਾ ਦਾ, ਸਰਪੰਚ ਸਾਹਿਬ ਦਾ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਕਰਿਓ ਸ਼ੇਅਰ। ਮੈਂ ਤੁਹਾਡਾ NAVDEEP DABRIKHANA। ਆਪਾਂ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਸੋ ਸਾਰੇ ਵੀਰਾਂ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਭਰਾ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।